ਜਿਹੜਾ ਮਹਾ ਝੂਠਾ, ਹਰ ਪੱਖੋਂ ਝੂਠ ਮਾਰ ਕੇ ਸਭ ਤੋਂ ਵੱਡੀ ਠੱਗੀ ਮਾਰੀ ਤੇ ਮਾਤਾਵਾਂ ਭੈਣਾਂ ਦੇ ਨਾਲ। ਫਾਰਮ ਭਰਵਾਏ ਸੀ ਤੁਹਾਡੇ ਤੁਹਾਡੇ ਤੋਂ, ਹਜ਼ਾਰ ਹਜ਼ਾਰ ਰੁਪਏ ਹਰ ਮਹੀਨੇ ਤੁਹਾਡੇ ਖਾਤੇ 'ਚ ਡਿੱਗਣਗੇ। ਬਣ ਗਈ ਝਾੜੂ ਦੀ ਸਰਕਾਰ, ਨਾਲ ਦੀ ਨਾਲ ਹਜ਼ਾਰ ਰੁਪਏ ਡਿੱਗਿਆ ਕਰਨਗੇ। ਕਾਗਜ਼ ਭਰਾਏ ਸੀ ਕਿ ਨਹੀਂ, ਦੱਸੋ ਮੈਨੂੰ? ਕਈ ਬੀਬੀਆਂ ਨੇ ਪਰਿਵਾਰਾਂ ਤੋਂ ਉਲਟ ਜਾ ਕੇ ਇਹਨੂੰ ਝਾੜੂ ਨੂੰ ਬਟਨ ਨੱਪੇ। ਜੇ ਸਰਕਾਰ ਬਣਾਈ, ਬੀਬੀਆਂ ਨੇ ਬਣਾਈ ਇਸ ਬੇਈਮਾਨ ਝਾੜੂ ਦੀ। ਤੇ ਸਭ ਤੋਂ ਵੱਡੀ ਬੇਈਮਾਨੀ ਵੀ ਤੁਹਾਡੇ ਨਾਲ ਹੀ ਵੱਜੀ ਹੈ, ਠੱਗੀ ਵੀ ਤੁਹਾਡੇ ਨਾਲ ਹੀ ਵੱਜੀ ਹੈ। ਦੱਸੋ ਫਿਰ, ਪੰਤਾਲੀ ਚਾਰ ਸਾਲ ਹੋ ਗਏ, ਪੰਤਾਲੀ ਮਹੀਨੇ, ਪੰਤਾਲੀ ਹਜ਼ਾਰ ਰੁਪਏ ਛੱਡ ਦੋ, ਪੰਤਾਲੀ ਸੌ ਰੁਪਏ ਕਿਤੇ ਖਾਤੇ 'ਚ ਆਏ ਨੇ? ਨਹੀਂ ਆਏ ਨਾ? ਤੇ ਠੱਗਾਂ ਨੂੰ ਘਰ ਦੇ ਵਿੱਚ ਦੁਬਾਰਾ ਵਾੜੋਗੇ ਤੁਸੀਂ? ਕਿਹੜੇ ਮੂੰਹ ਦੇ ਨਾਲ ਤੁਹਾਡੇ ਪਿੰਡ ਵਿੱਚ ਆ ਕੇ ਝਾੜੂ ਵਾਲੇ ਵੋਟ ਮੰਗਣਗੇ? ਮੈਂ ਤਾਂ ਆਪ ਸੁਣਨਾ ਚਾਹੁੰਦੀ ਹਾਂ। ਜਿਨ੍ਹਾਂ ਨੇ ਕੀਤੇ ਚਾਰ ਸਾਲਾਂ 'ਚ ਇੱਕ ਵਾਅਦਾ ਪੂਰਾ ਨਹੀਂ ਕੀਤਾ। ਦਿੱਤੀ ਹੋਈ ਸਹੂਲਤਾਂ, ਭਾਵੇਂ ਬੱਚਿਆਂ ਦੇ ਵਜ਼ੀਫੇ ਹੋਣ, ਉਹ ਦੋਵਾਂ ਨੇ ਬੰਦ ਕਰਤੇ। ਸਾਈਕਲਾਂ ਦਿੰਦੇ ਸੀ, ਉਹ ਬੰਦ ਕਰਤੇ। ਦਾਲ ਕਾਰਡ ਦੇ ਕਾਰਡ ਤੁਹਾਡੇ ਕੱਟਤੇ। ਪੈਨਸ਼ਨ ਕਹਿੰਦੇ ਸੀ ਪੱਚੀ ਸੌ, ਇੱਕ ਦੱਸੋ ਕਿਹੜੇ ਬਜ਼ੁਰਗ ਦੀ ਪੱਚੀ ਸੌ ਆਈ ਹੈ? ਹਰ ਪੱਖੋਂ ਤੁਹਾਡੇ ਨਾਲ ਵਾਅਦਾ ਖਿਲਾਫੀ ਕੀਤੀ ਤੇ ਇੱਥੇ ਆ ਕੇ ਚੁਟਕਲੇ ਸੁਣਾ ਕੇ, ਸਾਨੂੰ ਭੰਡ ਕੇ, ਸੋਹਣੀਆਂ ਗੱਲਾਂ, ਜਿਹੜਾ ਭੰਡ ਸਟੇਜ ਚਲਾਉਂਦਾ ਸੀ, ਚਾਰ ਚੀਜ਼ਾਂ ਹੋਰ ਬੋਲ ਬੋਲ ਕੇ। ਇਹ ਬਦਲਾਵ ਸੀਗਾ ਰੰਗਲਾ ਪੰਜਾਬ, ਇਹ ਰੰਗਲਾ ਪੰਜਾਬ ਸੀਗਾ। ਕੋਈ ਇੱਥੇ ਨੌਜਵਾਨ, ਕੋਈ ਬੇਰੋਜ਼ਗਾਰ ਨਹੀਂ ਹੋਊਗਾ, ਧਰਨਾ ਹੀ ਨਹੀਂ ਲੱਗੂਗਾ। ਇੰਨੀ ਨੌਕਰੀਆਂ ਹੋਣਗੀਆਂ ਕਿ ਬਾਹਰੋਂ ਆ ਕੇ ਲੋਕੀ ਕੰਮ ਕਰਨਗੇ। ਆ ਤਰਨ ਤਾਰਨ ਜਾ ਕੇ ਦੇਖੋ, ਕਿਹੜਾ ਵਰਗ ਧਰਨੇ 'ਚ ਨਹੀਂ ਬੈਠੇ। ਕਿਸੇ ਦੀ ਪੱਗ ਨਹੀਂ ਲੱਥੂਗੀ, ਚੁੰਨੀ ਨਹੀਂ ਖਿੱਚੂਗੀ, ਸਾਰੇ ਧਰਨੇ 'ਚ ਬੈਠੇ ਨੇ, ਕੋਈ ਪੁੱਛਣ ਵਾਲਾ ਨਹੀਂ। ਹਰੇਕ ਦੇ ਨਾਲ ਕੱਟੜ ਇਮਾਨਦਾਰ ਪਾਰਟੀ ਹੈ ਜੀ। ਇਮਾਨ ਸਾਰਾ ਭ੍ਰਿਸ਼ਟਾਚਾਰ ਬੰਦ ਹੋ ਜਾਊਗਾ। ਭ੍ਰਿਸ਼ਟਾਚਾਰ ਦਾ ਨਮੂਨਾ ਦੇਖਿਆ? ਇਹਨਾਂ ਦੇ ਮੰਤਰੀਆਂ ਦੇ ਵੱਲ ਤਾਂ ਮੈਂ ਜਾਂਦੀ ਨਹੀਂ ਸੀ। ਅਸੀਂ ਕੱਟੜ ਇਮਾਨਦਾਰ ਹੈ, ਭ੍ਰਿਸ਼ਟਾਚਾਰ ਬੰਦ ਕਰ ਦਾਂਗੇ। ਤੇ ਭ੍ਰਿਸ਼ਟਾਚਾਰ ਦਾ ਨਮੂਨਾ ਤੁਸੀਂ ਦੇਖਿਆ? ਮੰਤਰੀਆਂ ਤਾਂ ਮੈਂ ਗਿਣਾਉਂਦੀ ਨਹੀਂ ਕਿੰਨੇ ਮੰਤਰੀ ਨੇ। ਹੁਣ ਤਾਂ ਮੰਤਰੀਆਂ ਨਾਲ ਛੱਡੋ, ਅਫਸਰ, ਇਹ ਡੀਆਈਜੀ ਭੁੱਲਰ, ਇੱਕ ਡੀਆਈਜੀ ਪੁਲਿਸ ਪੁਲਿਸ ਅਫਸਰ ਦੇ ਘਰੇ ਕਿੰਨੇ ਪੰਜ ਸੌ ਦੇ ਨੋਟਾਂ ਦੇ ਗੱਡੀਆਂ ਦੇ ਢੇਰ ਮਿਲੇ? ਹੱਥ ਖੜੇ ਕਰਕੇ ਦੱਸੋ, ਕਿਨੇ ਕਿਨੇ ਦੇਖਿਆ? ਜਿਨ੍ਹਾਂ ਨੇ ਜਿਨ੍ਹਾਂ ਨੇ ਨਹੀਂ ਦੇਖਿਆ, ਬਾਕੀਆਂ ਨੂੰ ਜ਼ਰੂਰ ਦਿਖਾਓ। ਇੰਨੇ ਪੰਜ ਪੰਜ ਸੌ ਦੇ ਨੋਟ, ਜਿੱਥੇ ਆਪਾਂ ਬੈਠੇ ਆ ਨਾ, ਇਹੋ ਜਿਹੇ ਸੌ ਟੈਂਟ ਭਰ ਦੋ ਤਾਂ ਵੀ ਨੋਟ ਨਹੀਂ ਘਟਣਗੇ। ਇੰਨੇ ਤਾਰਾਂ ਜੁੜੀਆਂ ਨੇ। ਜਿਹੜਾ ਤੁਹਾਡਾ ਹੱਕ ਲੁੱਟ ਕੇ, ਕੱਟਰ ਇਮਾਨਦਾਰ, ਤੁਹਾਡੇ ਖਜ਼ਾਨੇ ਨੂੰ ਖੋਰਾ ਲਾ ਕੇ, ਤੁਹਾਨੂੰ ਸਹੂਲਤਾਂ ਤੋਂ ਵਾਂਝਾ ਰੱਖ ਕੇ ਜਿਹੜੇ ਆਪਣੇ ਢਿੱਡ ਭਰ ਰਹੇ ਨੇ ਨਾ, ਇਹ ਉਹਦਾ ਸਬੂਤ ਸੀਗਾ ਇੱਕ ਦਾ। ਇਹ ਬਦਲਾਵ ਆਇਆ ਕੱਟਰ ਇਮਾਨਦਾਰਾਂ ਦਾ। ਤੇ ਫਿਰ ਕਹਿੰਦੇ ਭਗਤ ਭਗਤ ਸਿੰਘ ਜੀ ਦੇ ਤਾਂ ਦਸਤਾਰ ਬੰਨ੍ਹ ਕੇ ਫਿਰ ਉਹਦੀ ਅਸ਼ਲੀਲ ਵੀਡੀਓ ਤਾਂ ਮੁੱਖ ਮੰਤਰੀ ਦੀ ਤੁਸੀਂ ਦੇਖਿਆ ਹੀ ਨਹੀਂ, ਕਰਤੂਤਾਂ ਕਿਹੋ ਜਿਹੀ ਹੈਗੀਆਂ। ਉਹਨਾਂ ਨੂੰ ਵੀ ਸ਼ਰਮਨਾਕ ਕਰਤਾ। ਮੈਂ ਕਹਿੰਦੀ ਹਾਂ ਸਾਰੇ punjab ਨੂੰ ਸ਼ਰਮਨਾਕ ਕਰ ਛੱਡਿਆ। ਚਾਰ ਲੱਖ ਕਰੋੜ ਦਾ ਕਰਜ਼ਾ punjab ਦੇ ਉੱਤੇ, ਜਿਹੜਾ ਚਾਲੀ ਸਾਲਾਂ 'ਚ ਨਹੀਂ ਸੀ, ਇਹਨਾਂ ਨੇ ਚਾਰ ਸਾਲਾਂ 'ਚ ਉਸ ਕਰਜ਼ੇ ਨੂੰ ਦੋ ਲੱਖ ਤੋਂ ਚਾਰ ਲੱਖ ਪਹੁੰਚਾਤਾ ਚਾਰ ਸਾਲਾਂ 'ਚ। ਹੁਣ ਉਹਨਾਂ ਪੈਸਿਆਂ ਦੇ ਨਾਲ ਨਾ ਹੀ ਕੋਈ ਸਹੂਲਤ ਮਿਲੀ ਹੈ ਕਿ ਪਿੰਡ 'ਚ ਇੱਕ ਇੱਟ ਲੱਗੀ, ਆਂਢ ਗੁਆਂਢ ਦੇ ਪਿੰਡ 'ਚ ਕੋਈ ਇੱਥੇ ਪੰਚਾਇਤ ਸਰਪੰਚ ਕਾਫੀ ਖੜੇ ਨੇ, ਕਿਹਦੇ ਪੰਚਾਇਤ 'ਚ ਕਿੰਨੇ ਪੈਸੇ ਆਏ? ਦੇਣੇ ਤਾਂ ਕੀ ਹੈਗੇ, ਸਾਰੇ ਲੁੱਟ ਕੇ। ਹੁਣ ਉਹ ਹੜ੍ਹਾਂ ਆਈਆਂ, ਹੜ੍ਹਾਂ ਦਾ ਪੈਸਾ ਸਾਢੇ ਬਾਰਾਂ ਹਜ਼ਾਰ ਕਰੋੜ ਰੁਪਏ ਉਹ ਵੀ ਛੱਕ ਗਏ। ਮਰੀ ਹੋਈ ਮੁਰਗੀ ਦਾ ਦਵਾਂਗਾ, ਬੱਕਰੀ ਦਾ ਦਵਾਂਗਾ, ਦਵਾਨੀ ਨਹੀਂ ਦਿੱਤੀ। ਪੰਜ ਮਿੰਟਾਂ 'ਚ ਕਿਸਾਨਾਂ ਨੂੰ ਐਮਐਸਪੀ ਦਵਾਂਗਾ, ਉਹ ਵੀ ਭੁੱਲ ਗਿਆ। ਮਤਲਬ ਜਿੱਤਣ ਵਾਸਤੇ ਜੋ ਕਿਹਾ ਕਹਿਤਾ, ਫਿਰ ਲੁੱਟ ਲੁੱਟ ਕੇ ਛੱਕ ਗਿਆ। ਤੇ ਅੱਜ punjab ਕਿੱਥੇ ਖੜਿਆ ਹੈ? ਜਿਨ੍ਹਾਂ ਢਿੱਡ ਬੰਨ ਕੇ ਤੁਸੀਂ ਆਪਦੇ ਪੜ੍ਹੇ ਲਿਖੇ ਬੱਚਿਆਂ ਨੂੰ ਬੜਾ ਵੱਡਾ ਕਰਦੇ ਹੋ, ਨੌਕਰੀ ਲੱਗ ਜਾਣਗੇ, ਤੁਹਾਡੇ ਬੁਢਾਪੇ ਦਾ ਸਹਾਰਾ ਬਣ ਜਾਣਗੇ, ਉਹ ਬੇਰੋਜ਼ਗਾਰ ਫਿਰਦੇ ਨੇ। ਵਿਕਾਸ ਦੇ ਕੰਮ ਤਾਂ ਹੈ, ਜਿਵੇਂ ਸੜਕਾਂ ਟੁੱਟੀਆਂ ਨੇ ਉਹੋ ਜਿਹਾ punjab ਟੁੱਟਿਆ ਫਿਰਿਆ। ਅੱਜ ਕਾਨੂੰਨ ਵਿਵਸਥਾ ਦਾ ਆ ਹਾਲ ਕਿ ਸਾਰੀ ਇੰਡਸਟਰੀ punjab ਛੱਡ ਭੱਜ ਰਹੀ ਹੈ। ਥੋੜੇ ਜਿਹੇ ਚਾਰ ਚੁਟਕਲੇ ਹੋਰ ਸੁਣਾ ਕੇ, ਚਾਰ ਲਾਰੇ ਜੇ ਹੋਰ ਕਿ ਤੁਹਾਡਾ ਆਹ ਬਣਾ ਦਾਂਗਾ, ਤੁਹਾਨੂੰ ਪਤਾ ਚਾਰ ਸਾਲ ਕੱਖ ਨਹੀਂ ਬਣਿਆ। ਜਿਹੜੇ ਚਾਰ ਬਾਈ ਇਲੈਕਸ਼ਨ ਹੋਏ ਨੇ ਉੱਥੇ ਜੋ ਜੋ ਕਿਹਾ ਉੱਥੇ ਕੱਖ ਨਹੀਂ ਬਣਿਆ, ਤੇ ਤੁਹਾਡਾ ਵੀ ਇੱਥੇ ਇਹਨਾਂ ਨੇ ਕੱਖ ਸਵਾਰਨਾ ਨਹੀਂ ਹੈਗਾ। ਮੇਰੇ ਭਰਾ ਨੂੰ ਤਾਂ ਬੰਦ ਕਰਤਾ, ਕਹਿੰਦੇ ਨਸ਼ੇ ਵੇਚਦਾ ਹੈ। ਹੁਣ ਚਾਰ ਮਹੀਨੇ 'ਚ ਉਹਨੂੰ ਬੰਦ ਕੀਤਾ ਹੋਇਆ ਹੈ। ਨਸ਼ੇ ਖਤਮ ਹੋ ਗਏ ਤੁਹਾਡੇ? ਨਸ਼ੇ ਖਤਮ ਹੋ ਗਏ? ਜਿਹੜਾ ਕਹਿੰਦਾ ਸੀ ਮੈਨੂੰ ਪਤਾ ਹੈ ਨਸ਼ੇ ਕੌਣ ਵੇਚਦਾ ਹੈ, ਕਿੱਥੇ ਬਣਦੇ ਹੈ, ਫਿਰ ਚਾਰ ਸਾਲ ਬੰਦ ਕਿਉਂ ਨਹੀਂ ਕੀਤੇ? ਤੇ ਪਰਚਾ ਜਦ ਦਰਜ ਕੀਤਾ ਉਹਦੇ ਨਸ਼ੇ ਦਾ ਨਾਮੋ ਨਿਸ਼ਾਨ ਨਹੀਂ। ਹਕੀਕਤ ਆ ਹੈਗੀ, ਨਸ਼ੇ ਵੇਚਣ ਵਾਲਿਆਂ ਨੂੰ ਸ਼ਾਇਦ ਸਰਕਾਰ ਦੇ ਰਹੀ ਹੈ। ਮਾਵਾਂ ਦੇ ਪੁੱਤਾਂ ਨੂੰ ਮਾਰਨ ਵਾਸਤੇ ਸਰਕਾਰ ਪੈਸੇ ਕਮਾ ਰਹੀ ਹੈ ਤੁਹਾਡੇ ਮਾਵਾਂ ਦੇ ਪੁੱਤਾਂ ਨੂੰ ਮਾਰ ਮਾਰ ਕੇ। ਹਕੀਕਤ ਆਏਗੀ। ਤੇ ਜੇ ਬੇਅਦਬੀਆਂ ਦੇ ਦੋਸ਼ੀਆਂ ਨੂੰ ਫੜਨਾ ਹੈ, ਨਸ਼ੇ ਖਤਮ ਕਰਨੇ ਨੇ, ਜੇ ਤੁਸੀਂ ਚਾਹੁੰਦੇ ਹੋ ਤੁਹਾਡੇ ਤੀਹ ਕਿਲੋ ਕਣਕ ਦੁਬਾਰਾ ਆਏ, ਤੁਹਾਡੇ ਵਜ਼ੀਫੇ ਆਉਣ, ਤੁਹਾਡੇ ਪੈਨਸ਼ਨ, ਤੁਹਾਡੇ ਸ਼ਗਨ, ਤੁਹਾਡੇ ਗਰੀਬਾਂ ਦੇ ਮਕਾਨ ਆਉਣ, ਮੋਟਰਾਂ ਦੇ ਕਨੈਕਸ਼ਨ ਆਉਣ, ਇਹ ਸਭ ਕੁਝ ਹੋ ਸਕਦਾ ਹੈ ਜੇ ਤੁਸੀਂ ਉਸ ਖੇਤਰੀ ਪਾਰਟੀ ਦਾ ਇੱਕ ਵਾਰ ਫੇਰ ਤੁਸੀਂ ਉਹਨਾਂ ਦੀ ਸਰਕਾਰ ਬਣਾਓਗੇ ਤੇ ਨੀਂਹ ਧਰੋਗੇ ਗਿਆਰਾਂ ਤਰੀਕ ਨੂੰ। ਜਿਵੇਂ ਪਚਾਨਵੇਂ ਚ ਅਜਨਾਲੇ ਤੇ ਗਿੱਦੜਬਾਹਾ ਨੇ ਨੀਂਹ ਰੱਖ ਕੇ ਕਾਂਗਰਸ ਨੂੰ ਉਖਾੜ ਫੇਕਿਆ ਤੇ ਤਕੜੀ ਦੀ ਸਰਕਾਰ ਆਈ ਤਾਂ ਸਹੂਲਤਾਂ ਮਿਲੀ, ਉਹ ਦੁਬਾਰਾ ਵੀ ਹੋ ਸਕਦਾ ਹੈ।